ਕੰਮ ਕਰ ਲਾਂ।
ਭਾਬੀ ਲਿਆਓ, ਮੈਂ ਵੀ ਕਰਾ ਦਾਂ ਕੁਛ, ਇਕੱਲੇ ਲੱਗੇ ਹੋ।
ਨਹੀਂ ਦੀਦੀ, ਕੋਈ ਨਹੀਂ, ਬਸ ਹੋ ਗਿਆ, ਚੌਲ ਧਰੇ ਹੋਏ ਆ, ਬਸ ਬਣ ਗਏ, ਰਾਜਮਾ ਵੀ ਰੈਡੀ ਆ।
ਨਹੀਂ ਨਹੀਂ, ਲਿਆਓ। ਆਹ ਵੇਖੋ ਭਾਂਡੇ ਤੇ ਲਿਆਓ, ਮੈਂ ਭਾਂਡੇ ਕਰਾ ਦਾਂ।
ਨਹੀਂ ਦੀਦੀ, ਰਹਿਣ ਦੋ, ਉਹ ਆ ਗਏ ਨਾ, ਉਹਨਾਂ ਨੇ ਮੈਨੂੰ ਬੋਲਣਾ ਸ਼ੁਰੂ ਕਰ ਦੇਣਾ ਵਾ।
ਕੁਛ ਨੀ ਕੁਛ ਨਹੀਂ ਬੋਲਦੇ ਤੈਨੂੰ, ਕੋਈ ਨਹੀਂ, ਮੈਂ ਕਰ ਲਾਂਗੀ ਗੱਲ।
ਚੱਲ ਫਿਰ ਫਟਾਫਟ ਕਰ ਲੋ, ਮੈਂ ਜਰਾ ਚਾਵਲ ਵੇਖ ਲਾਂ ਹੈ।
ਹਾਂ।
ਹੋਰ ਸੁਣਾਓ ਦੀਦੀ, ਸਭ ਠੀਕ ਆ?
ਬਸ ਵਧੀਆ। ਹਾਂ, ਸਭ ਵਧੀਆ।
ਮੈਨੂੰ ਪਤਾ ਸੀ ਨਾ ਅੱਜ ਤੁਸੀਂ ਆਣਾ, ਵੇਖੋ ਮੈਂ ਤੁਹਾਡੇ ਫੇਵਰੇਟ ਰਾਜਮਾ ਚੌਲ ਬਣਾਏ ਆ।
ਨਾ।
ਤੇ ਹੋਰ ਮੈਨੂੰ ਪਤਾ ਹੀ ਅੱਜ ਭੈਣ ਨੇ ਆਣਾ ਵਾ।
ਵਧੀਆ ਫਿਰ ਤੇ।
ਮੈਂ ਸੋਚਣੀ ਆ ਅੱਜ ਇਹਨਾਂ ਨੂੰ ਫੋਨ ਨਾ ਕਰਾਂ ਕਿ ਸਮੋਸੇ ਸਮਾਸੇ ਲੈ ਆਵੋ।
ਨਾ, ਰਹਿਣ ਦੇ, ਉਹਨੇ ਫੇਰ ਬੋਲਣ ਲੱਗ ਜਾਣਾ ਈ, ਤੁਸੀਂ ਫਾਸਟ ਫੂਡ ਬੜਾ ਖਾਂਦੇ ਹੋ ਬਾਹਰ ਦਾ।
ਕਿਉਂ? ਗੱਲ ਵੀ ਸਹੀ ਹੈ ਵੈਸੇ ਦੀਦੀ। ਚਲੋ ਤੁਸੀਂ ਆ ਛੱਡੋ, ਉਹ ਆ ਗਏ ਨਾ, ਉਹਨਾਂ ਨੇ ਮੈਨੂੰ ਬੋਲਣਾ ਬੜਾ ਵਾ ਵੀ ਭੈਣ ਕੋ ਕੰਮ ਕਰਵਾਉਣੀ ਆ।
ਤੂੰ ਵੀ ਨਾਲ ਰਲ ਜਾ ਉਹਦੇ। ਕੁਛ ਨਹੀਂ ਬੋਲਦਾ ਤੈਨੂੰ, ਮੈਂ ਆਪੇ ਗੱਲ ਕਰ ਲਾਂਗੀ ਉਹਦੇ ਨਾਲ।
ਚਲੋ ਮਾੜੇ ਜਿਹਾ ਕਰ ਦੋ ਫਿਰ ਛੇਤੀ ਛੇਤੀ, ਤੇ ਮੈਂ ਜਰਾ ਆਹ ਵੇਖ ਲਵਾਂ ਹੈ।
ਹਾਂ, ਬਸ ਹੋ ਗਿਆ।
ਹੁਣ ਦੀਦੀ ਤੁਸੀਂ ਥੋੜੇ ਦਿਨ ਇੱਥੇ ਰਹਿ ਕੇ ਜਾਣਾ ਵਾ ਮੇਰੇ ਕੋਲ।
ਨਹੀਂ ਨਹੀਂ, ਤੈਨੂੰ ਇਹਨਾਂ ਦਾ ਪਤਾ ਹੀ ਹੈ, ਅੱਜ ਪਤਾ ਨਹੀਂ ਮੈਂ ਕਿੰਨੀ ਮੁਸ਼ਕਲ ਰਹਿਣ ਲੱਗੀ ਆ, ਕਿਤੇ ਤੇ ਰਾਤ ਵੀ ਨਹੀਂ ਰਹਿਣ ਦਿੰਦੇ।
ਜੀਜਾ ਜੀ ਵੀ ਨਾ ਥੋੜੇ ਦਿਨ ਵਾਸਤੇ ਆਉਂਦੇ, ਤੁਹਾਨੂੰ ਉਹ ਵੀ ਨਹੀਂ ਰਹਿਣ ਦਿੰਦੇ। ਪਤਾ ਤੁਹਾਡਾ ਕਿੰਨਾ ਮਨ ਸੀਗਾ, ਚਾਅ ਸੀਗਾ ਕਿ ਦੀਦੀ ਆਂਦੀ ਆ, ਚੱਲ ਥੋੜੇ ਦਿਨ ਰਹਿਣਗੇ।
ਦਿਲ ਤੇ ਮੇਰਾ ਵੀ ਕਰਦਾ, ਪਰ ਕੀ ਕਰਾਂ ਹੁਣ, ਤੈਨੂੰ ਪਤਾ ਘਰ ਵੀ ਵੇਖਣਾ ਪੈਂਦਾ ਆਪਣਾ।
ਯਾਰ ਘਰ ਤੇ ਦੀਦੀ ਸਾਰੇ ਹੀ ਵੇਖਦੇ ਆ, ਪਰ ਆਪਣਾ ਭੈਣ ਭਰਾ ਵੀ, ਉਹ ਵੀ ਤਾਂ ਤੁਹਾਨੂੰ ਪਤਾ ਹੀ ਹੈ ਨਾ ਫਿਰ।
ਉਹ ਤੇ ਹੈ।
ਪਰ ਮੇਰਾ ਬਹੁਤ ਮਨ ਸੀ ਕਿ ਮੈਂ ਤੁਹਾਨੂੰ ਆਪਣੇ ਕੋਲ ਰੱਖਾਂ।
ਚੱਲ ਠੀਕ ਹੈ, ਫਿਰ ਵੀ ਮੈਂ ਆਨੀ ਤੇ ਹੈਗੀ ਆ ਨਾ ਤੇਰੇ ਨਾਲ ਮਿਲਣ।
ਹਾਂਜੀ ਦੀਦੀ, ਉਹ ਤੇ ਹੈਗਾ ਵਾ, ਪਰ ਮੈਨੂੰ ਸੱਚੀ ਬਹੁਤ ਖੁਸ਼ੀ ਹੁੰਦੀ ਹੈ ਜਦ ਤੁਸੀਂ ਆਉਂਦੇ ਹੋ।
ਹਾਂ।
ਚਲੋ ਫਿਰ ਏਦਾਂ ਕਰਦੇ ਆ, ਜਿੰਦਰ ਦਾ ਰੋਟੀ ਬਣਦੀ ਆ, ਮੈਂ ਚਾਹ ਬਣਾਵਾਂ, ਥੋੜੀ ਥੋੜੀ ਚਾਹ ਪੀਨੇ ਆ।
ਹਾਂ।
ਹੈਂ, ਤੁਸੀਂ ਬਵੋ ਤੇ ਮੈਂ ਚਾਹ ਬਣਾ ਕੇ ਆਨੀ ਆ।
ਹਾਂ, ਚੱਲ ਠੀਕ ਹੈ, ਤੂੰ ਚਾਹ ਬਣਾ ਲਾ। ਚੱਲ ਠੀਕ ਹੈ।
ਹਾਂ ਠੀਕ ਆ।
ਚੱਲ ਫਿਰ ਵੀ ਮੈਂ ਆਈ ਆ ਤੇਰੇ ਕੋਲ ਟਾਈਮ ਕੱਢ ਕੇ।
ਹਾਂ ਉਹ ਤੇ ਆ ਦੀਦੀ, ਸਾਨੂੰ ਬੜਾ ਚਾਅ ਹੁੰਦਾ ਜਦੋਂ ਤੁਸੀਂ ਆਉਂਦੇ ਹੋ, ਤੇ ਇੱਕ ਜੀਜਾ ਜੀ ਵੀ ਤੁਹਾਨੂੰ ਰਹਿਣ ਨਹੀਂ ਦਿੰਦੇ।
ਉਹਨਾਂ ਨੇ ਤੇ ਅੱਜ ਬੜੀ ਮੁਸ਼ਕਲ ਭੇਜਿਆ ਮੈਨੂੰ, ਕੋਈ ਪਤਾ ਨਹੀਂ ਅੱਜ ਹੀ ਲੈਣ ਆ ਜਾਣ।
ਹੂੰ ਹੂੰ ਚਲੋ ਦੀਦੀ ਤੁਸੀਂ ਫਟਾਫਟ ਫਿਰ ਆਹ ਕਰ ਲਓ, ਉਹਨਾਂ ਦੇ ਆਉਣ ਦਾ ਵੀ ਟਾਈਮ ਹੋ ਗਿਆ ਵਾ। ਹੈ
ਹਾਂ, ਮੈਂ ਆਹ ਰੱਖ ਚਕਾ ਦੇਣੀ ਭਾਂਡੇ।
ਹਾਂ, ਤੇ ਉਨੀ ਦੇਰ ਤੱਕ ਆਹ ਰੋਟੀ ਵੀ ਬਣ ਗਈ ਆ, ਤੇ ਮੈਂ ਥੋੜੀ ਥੋੜੀ ਚਾਹ ਬਣਾ ਲੈਣੀ ਆ। ਹੈ ਹਾਂ, ਤਾਂ ਉਹ ਵੀ ਆ ਜਾਂਦੇ ਆ ਫਿਰ।
ਹਾਂ, ਤੂੰ ਚਾਹ ਬਣਾ ਲੈ। ਠੀਕ।
ਹਾਂ।
ਦੀਦੀ, ਆਹ ਕੀ ਕਰਨ ਦੇ ਜੀ? ਤੁਹਾਨੂੰ ਕਿੰਨੀ ਵਾਰ ਕਿਹਾ ਤੁਸੀਂ ਨਾ ਕੰਮ ਕਰਿਆ ਕਰੋ, ਰੈਸਟ ਕਰੋ ਜਾ ਕੇ ਜਾਓ।
ਇਹ ਕੀ ਹੋ ਗਿਆ? ਪਹਿਲਾਂ ਵੀ ਤੇ ਮੈਂ ਕਰਦੀ ਸੀ ਕੰਮ।
ਦੀਦੀ, ਪਹਿਲਾਂ ਤੁਸੀਂ ਕੰਮ ਕਰਦੇ, ਤੁਸੀਂ ਕੁਆਰੇ ਸੀ, ਇੱਥੇ ਰਹਿੰਦੇ ਸੀ। ਹੁਣ ਤੁਹਾਡਾ ਵਿਆਹ ਹੋ ਗਿਆ ਵਾ, ਤੁਸੀਂ ਆਪਣੇ ਘਰ ਕੰਮ ਹੀ ਕਰਦੇ ਜੇ। ਇੱਥੇ ਤੁਸੀਂ ਸਾਨੂੰ ਮਿਲਣ ਆਉਂਦੇ, ਰੈਸਟ ਕਰਨ ਆਉਂਦੇ ਆ।
ਕੁਛ ਨਹੀਂ ਹੁੰਦਾ, ਉਹ ਵਿਚਾਰੀ ਇਕੱਲੀ ਲੱਗੀ ਸੀ, ਮੈਂ ਕਿਹਾ ਚਲ ਮੈਂ ਵੀ ਨਾਲ ਕਰਵਾ ਦਾਂ ਕੰਮ।
ਤੇ ਇਹਨੇ ਕੀ ਕਰਨਾ ਹੁੰਦਾ? ਇਹਨੂੰ ਕਾਹਦੇ ਵਾਸਤੇ ਲਿਆਂਦਾ ਆਪਾਂ? ਜਾਓ ਤੁਸੀਂ ਜਾਓ, ਰੈਸਟ ਕਰੋ ਐਵੇਂ। ਤੇਰਾ ਦਿਮਾਗ ਕੰਮ ਕਰਦਾ ਕਿ ਨਹੀਂ?
ਕੀ ਹੋ ਗਿਆ?
ਤੈਨੂੰ ਕਿੰਨੀ ਵਾਰ ਕਿਹਾ ਦੀਦੀ ਨੂੰ ਨਾ ਕੰਮ ਕਿਹਾ ਕਰ।
ਯਾਰ, ਮੈਂ ਥੋੜ੍ਹਾ ਨਾ ਕਿਹਾ ਸੀ, ਉਹ ਤੇ ਆਪ ਹੀ ਆ ਗਏ।
ਮੈਂ ਨਾ ਦੇਖਿਆ ਵਾ ਨਾ, ਫਿਰ ਵੀ ਕਵਾਂ ਮੇਰੇ ਸਾਹਮਣੇ ਉਹ ਕੰਮ ਕਰਨ ਦੇ ਸੀ, ਉਹ ਕੰਮ ਹੀ ਕਰਦੇ ਰਹੇ ਇੰਨੀ ਦੇਰ ਇੱਥੇ।
ਮੈਨੂੰ ਪਤਾ ਹੈ, ਪਰ ਮੈਂ ਉਹਨਾਂ ਨੂੰ ਮਨਾ ਕੀਤਾ ਸੀ, ਪਰ ਉਹ ਕਹਿੰਦੇ ਕਿ ਮੈਂ ਥੋੜਾ ਜਿਹਾ ਕੰਮ ਕਰਕੇ ਚੱਲ ਜੰਨੀ ਹਾਂ।
ਮਨਾ ਕੀਤਾ ਹੁੰਦਾ ਨਾ ਤੇ ਫਿਰ ਉੱਥੇ ਬੈਠੇ ਹੁੰਦੇ, ਰੈਸਟ ਕਰਦੇ ਹੁੰਦੇ। ਉਹ ਘਰੋਂ ਵਿਚਾਰੇ ਸਾਨੂੰ ਮਿਲਣ ਆਉਂਦੇ, ਤੂੰ ਕੰਮੇ ਲਾ ਛੱਡਦੀ ਐ। ਨਾਲੇ ਤੈਨੂੰ ਮੈਂ ਕਾਹਦੇ ਵਾਸਤੇ ਲਿਆਂਦਾ ਵਾ? ਇੰਨਾ ਵੀ ਕੰਮ ਨਹੀਂ ਹੁੰਦਾ ਤੇਰੇ ਕੋਲ। ਅੱਜ ਮੈਂ ਦੇਖ ਲਈ ਇਹ ਗੱਲ, ਅੱਗੇ ਤੋਂ ਨਾ ਮੈਨੂੰ ਨਜ਼ਰ ਆਵੇ ਇਹ ਚੀਜ਼।
ਕੋਈ ਨਹੀਂ, ਮੈਂ ਖਿਆਲ ਰੱਖਾਂਗੀ।
ਆਹੋ, ਖਿਆਲ ਰੱਖਾਂਗੀ।
ਇਹਨਾਂ ਦਾ ਪਤਾ ਨਹੀਂ ਕਿੱਦਾਂ ਦਾ ਸੁਭਾਅ ਆ, ਸੁਣਨਾ ਹੀ ਨਹੀਂ, ਬੋਲ ਕੇ ਸਿੱਧਾ ਚਲ ਗਏ। ਕਮ ਸੇ ਕਮ ਬੰਦਾ ਸੁਣੇ ਤੇ ਸਹੀ, ਬਸ ਬੋਲੀ ਜਾਣਾ ਬੋਲੀ ਜਾਣਾ। ਮੈਂ ਤੇ ਆਪ ਚਾਹੁੰਦੀ ਆ ਕਿ ਦੀਦੀ ਕੰਮ ਨਾ ਕਰਨ, ਉਹ ਤੇ ਵਿਚਾਰੇ ਮਸਾਂ ਹੀ ਟਾਈਮ ਕੱਢ ਕੇ ਇੱਥੇ ਆਉਂਦੇ ਆ। ਮੈਨੂੰ ਆਪ ਥੋੜ੍ਹਾ ਨਾ ਚੰਗਾ ਲੱਗਦਾ ਕਿ ਉਹ ਕੰਮ ਕਰਨ ਆਉਣਗੇ, ਪਰ ਫਿਰ ਵੀ ਚੱਲ ਕੋਈ ਨਹੀਂ, ਜੇ ਬੰਦੇ ਦਾ ਸੁਭਾਅ ਹੀ ਇੱਦਾਂ ਦਾ ਹੋਏ ਤੇ ਫਿਰ ਵੀ ਕਾਹਦਾ ਗੁੱਸਾ ਕਰਨਾ। ਹਲੋ ਦੀਦੀ, ਚਾਹ ਪੀਓ।
ਅਮਨ ਦੀ ਚਾਹ ਕਿੱਥੇ ਹੈ?
ਉਹਨਾਂ ਨੇ ਮੈਂ ਉੱਥੇ ਦੀ ਆਈ ਸੀ ਦੀਦੀ।
ਕਿਉਂ?
ਤੁਹਾਨੂੰ ਪਤਾ ਤੇ ਆ, ਮੈਂ ਤੁਹਾਨੂੰ ਮਨਾ ਵੀ ਕੀਤਾ ਸੀ ਕਿ ਦੀਦੀ ਨਾ ਭਾਂਡੇ ਮਾਂਜੋ। ਹੁਣ ਤੁਸੀਂ ਮੈਨੂੰ ਝਿੜਕਾਂ ਪਵਾਤੀਆਂ, ਫਿਰ ਉਹ ਮੈਨੂੰ ਬੋਲਣ ਲੱਗ ਗਏ, ਮੈਂ ਫਿਰ ਉਹਨਾਂ ਨੂੰ ਉੱਥੇ ਚਾਹ ਤੇ ਆਈ।
ਹਾਏ, ਇਹ ਮੁੰਡੇ ਦਾ ਨਾ ਸੁਭਾਅ ਉਵੇਂ ਦਾ ਉਵੇਂ ਹੀ ਰਹਿਣਾ ਵਾ।
ਦੀਦੀ, ਤੁਹਾਨੂੰ ਪਤਾ ਤੇ ਆ, ਤੁਹਾਨੂੰ ਇੱਥੇ ਆਏ ਕੰਮ ਕਰਦੇ ਜਰਦੇ ਨਹੀਂ ਆ, ਉਹਨਾਂ ਨੂੰ ਚੰਗਾ ਨਹੀਂ ਲੱਗਦਾ ਕਿ ਤੁਸੀਂ ਕੰਮ ਕਰੋ।
ਓਹੋ, ਇਹ ਮੁੰਡੇ ਨੂੰ ਮੈਂ ਕਿੰਨੀ ਵਾਰੀ ਸਮਝਾਇਆ ਪਹਿਲਾਂ ਵੀ ਕਿ ਤੂੰ ਆਪਣਾ ਸੁਭਾਅ ਹੁਣ ਬਦਲ ਲੈ, ਪਹਿਲਾਂ ਵਰਗਾ ਸੁਭਾਅ ਨਹੀਂ ਚੱਲਣਾ ਹੁਣ।
ਦੀਦੀ, ਵੈਸੇ ਉਹਨਾਂ ਦੀ ਵੀ ਗੱਲ ਸਹੀ ਆ, ਉਹ ਵੀ ਸਹੀ ਕਹਿ ਕੇ ਗਏ ਆ, ਚੰਗਾ ਵੀ ਨਹੀਂ ਲੱਗਦਾ ਕਿ ਤੁਸੀਂ ਆ ਕੇ ਇੱਥੇ ਕੰਮ ਕਰੋ। ਨਾਲੇ ਮੈਂ ਵੀ ਥੋੜੀ ਆ ਚਾਹੁੰਦੀ ਆ ਤੁਸੀਂ ਆ ਕੇ ਇੱਥੇ ਭਾਂਡੇ ਮਾਂਜੋ ਜਾਂ ਮੇਰੇ ਨਾਲ ਰਸੋਈ 'ਚ ਕੰਮ ਕਰਵਾਓ।
ਤੇ ਕੀ ਹੋ ਗਿਆ? ਤੂੰ ਵੀ ਤੇ ਇਕੱਲੀ ਲੱਗੀ ਸੀ, ਜੇ ਮੈਂ ਤੇਰੇ ਨਾਲ ਕੰਮ ਕਰਵਾ ਹੀ ਦਿੱਤਾ ਤੇ।
ਉਹ ਗੱਲ ਨਾਲ ਮੈਂ ਤੁਹਾਡੀ ਸਹਿਮਤ ਹੈਗੀ ਆ, ਪਰ ਫਿਰ ਵੀ ਤੁਹਾਡੇ ਭਰਾ ਨੂੰ ਚੰਗਾ ਨਹੀਂ ਲੱਗਦਾ ਕਿ ਤੁਸੀਂ ਇੱਥੇ ਆਣ ਕੇ ਕੰਮ ਕਰੋ।
ਤੂੰ ਉਹਦੀ ਗੱਲ ਛੱਡ, ਉਹ ਨਾ ਸ਼ੁਰੂ ਤੋਂ ਹੀ ਐਵੇਂ ਦਾ ਹੈਗਾ, ਉਹਨੂੰ ਮੈਂ ਆਪੇ ਸਮਝਾ ਲਾਂਗੀ ਆਪਣੇ ਤਰੀਕੇ ਨਾਲ, ਉਹਦੀ ਨਾ ਟੈਨਸ਼ਨ ਲਿਆ ਕਰ।
ਨਹੀਂ ਨਹੀਂ ਦੀਦੀ, ਤੁਸੀਂ ਉਹਨਾਂ ਨਾਲ ਨਾ ਗੱਲ ਕਰਿਓ, ਨਹੀਂ ਤਾਂ ਉਹਨਾਂ ਨੇ ਕਹਿਣਾ ਵੇਖਿਆ ਮੇਰੀ ਭੈਣ ਨੂੰ ਸ਼ਿਕਾਇਤਾਂ ਲਾਤੀਆਂ।
ਕੁਛ ਨਹੀਂ ਕਹਿੰਦਾ, ਮੈਂ ਗੱਲ ਕਰਾਂਗੀ ਉਹਦੇ ਨਾਲ।
ਰਹਿਣ ਦੋ ਤੁਸੀਂ, ਛੱਡੋ ਪਰਾਂ, ਤੁਹਾਨੂੰ ਤਾਂ ਪਤਾ ਹੀ ਹੈ ਉਹਨਾਂ ਦਾ ਸੁਭਾਅ ਕਿੱਦਾਂ ਦਾ ਵਾ।
ਕੋਈ ਨਹੀਂ, ਮੈਨੂੰ ਉਹਦੇ ਸੁਭਾਅ ਦਾ ਸਭ ਪਤਾ ਹੈ, ਤਾਂ ਹੀ ਮੈਂ ਕਹਿੰਦੀ ਪਈ ਆ ਨਾ ਮੈਂ ਉਹਦੇ ਨਾਲ ਗੱਲ ਕਰਦੀ ਆ, ਉਹਨੂੰ ਸਮਝਾਉਂਦੀ ਆ ਥੋੜਾ ਜਿਹਾ ਕਿ ਐਵੇਂ ਨਾ ਕਰਿਆ ਕਰੇ ਤੇਰੇ ਨਾਲ।
ਚਾਹ ਪੀਓ ਨਾ ਆਪਾਂ।
ਹਾਂ।
ਆ ਲਓ ਤੁਸੀਂ ਚਾਹ ਪੀਓ, ਫੜੋ ਤੁਸੀਂ। ਉਹ ਵੀ ਉੱਥੇ ਬਹਿੰਦੇ ਚਾਹ ਪੀਂਦੇ ਹੋਣੇ। ਚਲੋ ਛੱਡੋ ਹੁਣ, ਗੁੱਸਾ ਕਰੀ ਜਾਓਗੇ। ਸੋਰੀ।
ਯਾਰ ਬਾਅਦ ਚ ਸੌਰੀ ਨਾ ਮੰਗਿਆ ਕਰ। ਤੈਨੂੰ ਮੈਂ ਕਿੰਨੀ ਵਾਰ ਕਿਹਾ ਕਿ ਮੈਨੂੰ ਇਹ ਚੀਜ਼ ਬਿਲਕੁਲ ਨਹੀਂ ਪਸੰਦ ਹੈਗੀ।
ਯਾਰ ਮੈਂ ਉਹਨਾਂ ਨੂੰ ਨਹੀਂ ਸੀ ਕਿਹਾ ਕਿ ਦੀਦੀ ਤੁਸੀਂ ਕਰੋ, ਉਹ ਆਪ ਹੀ ਲੱਗ ਗਏ ਸੀ। ਚਲੋ ਹੁਣ ਜੋ ਹੋ ਗਿਆ ਸੋ ਹੋ ਗਿਆ। ਆਪਾਂ ਸੋਚਣ ਦੇ ਸੀ ਦੀਦੀ ਆਏ ਆ ਕਿੰਨੇ ਦਿਨਾਂ ਬਾਅਦ, ਘੁੰਮਣ ਚੱਲੀਏ।
ਤੈਨੂੰ ਬਸ ਘੁੰਮਣ ਦੀ ਲੱਗੀ ਰਹਿੰਦੀ। ਦੀਦੀ ਆਏ ਤੇ ਬਹਿ ਲਾ ਉਹਨਾਂ ਦੇ ਨਾਲ, ਤੁਹਾਨੂੰ ਮਿਲਣ ਆਇਆ ਤੇ ਤੂੰ ਉਹਨਾਂ ਨੂੰ ਘੁਮਾਉਣ ਲੈ ਜਾ।
ਫਿਰ ਚਲੋ ਆਪਾਂ ਇਕੱਠੇ ਉੱਧਰ ਬਹਿੰਦੇ ਆ, ਤੁਸੀਂ ਵੀ ਤੇ ਇੱਥੇ ਬੈਠੇ ਹੋ।
ਮੈਂ ਕੰਮ ਕਰਨ ਡਿਆ ਫੋਨ ਤੇ, ਨਾਲੇ ਮੇਰੇ ਦੋਸਤ ਦਾ ਬਰਥਡੇ ਹੈਗਾ, ਮੈਂ ਉੱਥੇ ਚੱਲਿਆ ਵਾਂ।
ਕਿਉਂ ਚੱਲੇ ਹੋ? ਦੋਸਤ ਦਾ ਬਰਥਡੇ ਆ, ਘਰ ਭੈਣ ਆਈ ਹੋਈ ਆ, ਉਹਦਾ ਤੁਸੀਂ ਉਹਨਾਂ ਨਾਲ ਇੰਨਾ ਪਿਆਰ ਕਰਦੇ ਹੋ, ਹੁਣ ਤੁਸੀਂ ਬਰਥਡੇ ਤੇ ਚੱਲੇ ਹੋ।
ਯਾਰ ਬਰਥਡੇ ਪਾਰਟੀ ਹੈ ਤੇ ਜਾਣਾ ਨਹੀਂ?
ਕੋਈ ਨੀ, ਕੋਈ ਬਹਾਨਾ ਲਾ ਦਿਓ, ਆਪਾਂ ਦੀਦੀ ਨਾਲ ਟਾਈਮ ਸਪੈਂਡ ਕਰਦੇ ਹਾਂ ਅੱਜ।
ਐਵੇਂ ਬਹਾਨਾ ਲਾ ਲਓ, ਦੀਦੀ ਇੱਥੇ ਹੀ ਆ, ਦੀਦੀ ਨੇ ਕੱਲ ਜਾਣਾ ਮੈਨੂੰ ਪਤਾ ਵਾ। ਜੀਜਾ ਜੀ ਨਾਲ ਹੋਈ ਮੇਰੀ ਗੱਲ।
ਹਾਂ ਤੇ ਕੋਈ ਗੱਲ ਨਹੀਂ ਹੋਈ।
ਤੇ ਯਾਰ ਤੂੰ ਮੇਰਾ ਨਾ ਅੱਗੇ ਬੜਾ ਮੂਡ ਖਰਾਬ ਕਰਤਾ ਈ। ਨਾ ਚੀਜ਼ ਉਹ ਮੈਂ ਦੇਖੀ ਹੁੰਦੀ ਨਾ ਦੀਦੀ ਕੰਮ ਕਰਦੇ ਹੋਏ, ਫਿਰ ਮੈਂ ਚੱਲ ਵੀ ਜਾਣਾ ਸੀ ਤੇਰੇ ਨਾਲ।
ਚਲੋ ਹੁਣ ਛੱਡੋ ਸਾਰਾ ਕੁਛ, ਆਪਣਾ ਮੂਡ ਸਹੀ ਕਰੋ।
ਸਹੀ ਆ ਮੇਰਾ ਮੂਡ, ਮੂਡ ਨੂੰ ਨਹੀਂ ਕੁਛ ਹੋਇਆ। ਜੇ ਇਹਨਾਂ ਤੈਨੂੰ ਫਿਕਰ ਹੈਗੀ ਆ ਨਾ ਤੇ ਇਦਾਂ ਦੇ ਕੰਮ ਨਾ ਕਰਿਆ ਕਰ ਜਿਹਦੇ ਨਾਲ ਮੇਰਾ ਮੂਡ ਖਰਾਬ ਹੋ ਜੇ।
ਮੈਂ ਤਾਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕੀ ਆਹੀ ਗੱਲ ਕਿ ਮੈਂ ਉਹਨਾਂ ਨੂੰ ਨਹੀਂ ਸੀ ਕਿਹਾ ਦੀਦੀ ਤੁਸੀਂ ਕਰੋ।
ਯਾਰ ਬੱਸ ਕਰ ਯਾਰ, ਨਹੀਂ ਕਿਹਾ ਵਾ ਤੇ ਫਿਰ ਕੰਮ ਥੋੜੀ ਕਰਦੇ ਹੋਣਾ ਉਹਨਾਂ ਨੇ। ਤੈਨੂੰ ਪਤਾ ਉਹਨਾਂ ਨੇ ਕਿੰਨੀ ਮਿਹਨਤ ਕੀਤੀ ਹੈ।
ਹੁਣ ਤੁਸੀਂ
ਆ ਘਰ ਮੈਂ ਇਕੱਲੇ ਨੇ ਨਹੀਂ ਬਣਾ ਲਿਆ, ਕੁਵਾਰੇ ਹੁੰਦੇ ਉਹਨਾਂ ਨੇ ਮੇਰੇ ਨਾਲ ਕੰਮ ਕੀਤੇ ਆ। ਉਹਨਾਂ ਨਾਲ ਰਲ ਕੇ ਮੈਂ ਫਿਰ ਮੈਨੂੰ ਇੰਨਾ ਵੱਡਾ ਘਰ ਬਣਾ ਕੇ ਦੇ ਗਏ ਆ। ਤੇ ਮੈਂ ਵੀ ਚਾਹੁੰਦਾ ਵਾਂ ਵੀ ਉਹ ਵੀ ਹੁਣ ਆਰਾਮ ਕਰ ਲੈਣ, ਆਪਣੇ ਘਰੋਂ ਕੰਮ ਨਹੀਂ ਕਰਦੇ, ਬਹੁਤ ਕੰਮ ਪੈਂਦਾ ਉਹਨਾਂ ਨੂੰ। ਹਾਲੇ ਜੀਜਾ ਜੀ ਬਹੁਤ ਚੰਗੇ ਹੈਗੇ ਆ, ਪਰ ਫੇਰ ਵੀ ਘਰ ਗ੍ਰਸਤੀ ਦੇ ਵਿੱਚ ਕੰਮ ਪੈਂਦੇ ਹੀ ਆ।
ਤੁਸੀਂ ਸਮਝਦੇ ਕਿਉਂ ਨਹੀਂ ਪਏ ਹੋ?
ਉਹ ਗੱਲ ਮੈਂ ਕਿੰਨੀ ਵਾਰੀ ਤੁਹਾਨੂੰ ਦੱਸਾਂ? ਤੁਸੀਂ ਮੇਰੀ ਗੱਲ ਸੁਣੋ ਤੇ ਸਹੀ। ਤੁਸੀਂ ਸਿਰਫ ਬੋਲੀ ਜਾਂਦੇ ਹੋ, ਬੋਲੀ ਜਾਂਦੇ ਹੋ ਉਦੋਂ ਦੇ। ਤੁਸੀਂ ਇੱਕ ਵਾਰੀ ਵੀ ਮੇਰੀ ਗੱਲ ਸੁਣਨ ਹੋ?
ਇਸ ਮਾਮਲੇ 'ਚ ਮੈਂ ਕੁਝ ਨਹੀਂ ਸੁਣਨਾ। ਤੂੰ ਬਸ ਦਿਮਾਗ 'ਚ ਗੱਲ ਬਿਠਾ ਲਾ ਆਪਣੇ ਕਿ ਉਹਨਾਂ ਨੂੰ ਮੈਂ ਕੰਮ ਕਰਦਾ ਨਹੀਂ ਦੇਖ ਸਕਦਾ। ਮੈਨੂੰ ਇੰਨਾ ਬਿਜ਼ਨਸ ਕਰਕੇ ਦੇ ਗਏ, ਏਡਾ ਵੱਡਾ ਘਰ ਬਣਾ ਕੇ, ਉਹਨਾਂ ਦੀ ਬਦੌਲਤ ਹੀ ਹੈ। ਜਦੋਂ ਉਹਨਾਂ ਨੂੰ ਮੈਂ ਸੁੱਖ ਦੇਣਾ ਸੀ, ਉਹਨਾਂ ਦਾ ਵਿਆਹ ਕਰਤਾ। ਚਲੋ ਚੰਗੀ ਗੱਲ ਆ, ਆਪਣੇ ਘਰ ਚਲ ਗਏ, ਪਰ ਜ਼ਿੰਮੇਵਾਰੀਆਂ ਪੈ ਗਈਆਂ ਨਾ ਉਹਨਾਂ ਦੇ।
ਉਹ ਮੈਂ ਤੁਹਾਡੀ ਗੱਲ ਨਾਲ ਸਹਿਮਤ ਹੈਗੀ ਹਾਂ। ਹੁਣ ਛੱਡੋ ਗੁੱਸਾ, ਹੁਣ ਚਲੋ। ਚਲੋ ਹੁਣ ਛੱਡੋ ਗੁੱਸਾ, ਮੂਡ ਸਹੀ ਕਰੋ, ਹੁਣ ਚਲੀਏ ਆਪਾਂ ਵੀ।
ਚੱਲ ਜਾ ਹੁਣਾ ਮੈਂ ਜਾ।
ਕੋਈ ਨਹੀਂ, ਬਹਿ, ਤੂੰ ਕਿੱਥੇ ਚੱਲੀ ਐ? ਬੈਠ ਜਾ।
ਕੋਈ ਨਹੀਂ ਦੀਦੀ, ਤੁਸੀਂ ਦੋਵੇਂ ਗੱਲਾਂ ਬਾਤਾਂ ਕਰੋ, ਮੈਂ ਜ਼ਰਾ ਆਪਣਾ ਕੰਮ ਵੇਖ ਆਵਾਂ।
ਨਹੀਂ, ਤੂੰ ਬਹਿ, ਮੈਂ ਤੇਰੇ ਨਾਲ ਵੀ ਇੱਕ ਗੱਲ ਕਰਨੀ, ਬੈਠ ਜਾ।
ਬਹਿ ਜਾਓ ਦੀਦੀ, ਵੇਖ ਲੈਂਦੀ ਕੰਮ ਕਰ, ਉਦਾਂ ਵੀ ਇਹਨੇ ਕੀ ਕਰਨਾ ਹੁੰਦਾ।
ਨਹੀਂ ਨਹੀਂ, ਤੂੰ ਬੈਠ।
ਹਾਂਜੀ ਦੀਦੀ।
ਹੋਰ ਦੱਸੋ, ਕੀ ਗੱਲਾਂ ਕਰਦੇ ਪਏ ਤੁਸੀਂ?
ਕੁਛ ਨਹੀਂ ਦੀਦੀ, ਬਸ ਨੋਰਮਲ ਗੱਲਾਂ। ਤੁਸੀਂ ਇਕੱਲੇ ਆਏ ਨੇ, ਜੀਜਾ ਜੀ ਨੂੰ ਵੀ ਨਾਲ ਲਿਆਇਆ ਕਰੋ।
ਕੋਈ ਨਹੀਂ, ਇਹ ਵੀ ਆ ਜਾਣਗੇ, ਅੱਜ ਨਹੀਂ ਤੇ ਕੱਲ ਆਣਗੇ ਆ।
ਸਾਡਾ ਵੀ ਦਿਲ ਕਰਦਾ ਵਾ, ਸਾਰੇ ਮੁਹੱਲੇ 'ਚ ਸਾਰਿਆਂ ਦੇ ਜੀਜਾ ਜੀ ਆਉਂਦੇ, ਮੇਰੇ ਕਦੀ ਵੀ ਨਹੀਂ ਆਉਂਦੇ। ਮੈਂ ਫੋਨ ਕੀਤਾ ਤੇ ਮੈਨੂੰ ਕਹਿੰਦੇ ਮੈਂ ਬਾਹਰ ਚਲ ਗਿਆ।
ਕੋਈ ਨਹੀਂ, ਕੱਲ ਆਣਗੇ ਆ ਵੀ। ਹੋਰ ਇਹਨੂੰ ਕੀ ਕਹਿੰਦਾ ਪਿਆ ਸੀ ਤੂੰ?
ਮੈਂ ਦੀਦੀ ਦੱਸਣ ਦਿਆ ਹਾਂ ਕਿ ਤੁਸੀਂ ਮੇਰੇ ਨਾਲ ਕਿੱਦਾਂ ਕੰਮ ਕੀਤਾ, ਕਿੱਦਾਂ ਆਪਾਂ ਇੰਨਾ ਵਧੀਆ ਘਰ ਬਣਾਇਆ, ਕਿੱਦਾਂ ਮੇਰਾ ਕੰਮ ਕਾਰ ਤੁਸੀਂ ਸਟੈਂਡ ਕੀਤਾ, ਮੈਂ ਕਾਮਯਾਬ ਹੋਇਆ ਕਿੱਦਾਂ, ਸਾਰਾ ਕੁਝ ਮੈਂ ਦੱਸਣ ਦਿਆ।
ਬਸ ਆਹੀ ਗੱਲਾਂ ਚੱਲਣ ਦੀਆਂ।
ਇਹਨੂੰ ਵੀ ਪਤਾ ਹੋਣਾ ਚਾਹੀਦਾ ਨਾ ਕਿ ਮੇਰੀ ਭੈਣ ਨੇ ਕਿੰਨੀ ਮਿਹਨਤ ਕੀਤੀ ਮੇਰੇ ਨਾਲ।
ਹੋਰ ਕੁਛ ਤੇ ਨਹੀਂ ਕਿਹਾ ਕੁੜੀ ਨੂੰ?
ਨਾ ਜਾ ਤੂੰ ਕਰ ਕੰਮ ਕਰ।
ਨਾ ਨਾ ਦੀਦੀ, ਏਦਾਂ ਦੀ ਕੋਈ ਗੱਲ ਨਹੀਂ ਹੈ, ਮੈਂ ਆਪਣਾ ਕੰਮ ਵੇਖਾਂ, ਤੁਸੀਂ ਕਰੋ ਗੱਲਾਂ।
ਆਹੋ ਕਰਨ ਦੇ।
ਹਾਂ,
ਨਹੀਂ, ਤੂੰ ਬਹਿ ਇੱਥੇ, ਤੂੰ ਮੈਨੂੰ ਦੱਸ।
ਓਏ ਉਹਨੇ ਕੀ ਕਰਨਾ ਦੀਦੀ ਬਹਿ ਕੇ, ਤੁਹਾਨੂੰ ਭੁੱਖ ਲੱਗੀ ਹੋਣੀ, ਰੋਟੀ ਨਹੀਂ ਖਾਣੀ ਤੁਸੀਂ?
ਕੋਈ ਨਹੀਂ, ਖਾ ਲਾਂਗੇ ਰੋਟੀ ਵੀ।
ਰੋਟੀ ਬਣਾਵਾਂ ਮੈਂ।
ਉਦਾਂ ਵੀ ਲੇਟ ਬਣਾਉਂਦੀ ਹੈ ਰੋਟੀ, ਤੁਹਾਡੇ ਕਰਕੇ ਅੱਜ ਉਹਨੇ ਜਲਦੀ ਬਣਾਤੀ ਜੀ।
ਤੂੰ ਕੁੜੀ ਨੂੰ ਬਹਿਣ ਦੇ।
ਚਲੋ ਹੋਰ ਦੱਸੋ ਤੁਸੀਂ।
ਮੈਨੂੰ ਪਤਾ ਤੂੰ ਐ ਨਹੀਂ ਕਹਿੰਦਾ ਪਿਆ ਸੀ, ਤੂੰ ਕੁਛ ਹੋਰ ਕਹਿੰਦਾ ਪਿਆ ਸੀ ਉਹਨੂੰ।
ਉਹ ਦੀਦੀ ਤੁਹਾਨੂੰ ਕੀ ਪਤਾ, ਤੁਸੀਂ ਤਾਂ ਉਧਰੋਂ ਆਏ ਜੇ। ਮੈਂ ਉਹਨੂੰ ਇਹੋ ਸਮਝਾਉਂਦਾ ਕਿਉਂ ਦੱਸ ਦੱਸਣ ਨਹੀਂ ਦੀ।
ਦੀਦੀ ਕੋਈ ਗੱਲ ਨਹੀਂ ਹੈ, ਤੁਸੀਂ ਐਵੇਂ ਟੈਨਸ਼ਨ ਲੈਂਦੇ ਹੋ।
ਕਿਉਂ ਨਹੀਂ ਕੋਈ ਗੱਲ ਹੈਗੀ? ਮੈਂ ਸਵੇਰ
ਆਪਾਂ ਤਾਂ ਨਾਰਮਲੀ ਗੱਲਾਂ ਕਰਨ ਨਹੀਂ ਸੀ।
ਦੇਖ ਅਮਨ, ਮੈਂ ਤੈਨੂੰ ਬਾਰ-ਬਾਰ ਸਮਝਾਉਣੀ ਪਈ ਆ, ਆਪਣਾ ਸੁਭਾਅ ਥੋੜਾ ਚੇਂਜ ਕਰ ਲੈ। ਭੈਣ ਭਰਾ ਤੇ ਬਰਦਾਸ਼ਤ ਕਰ ਲੈਂਦੇ ਨੇ, ਬਗਾਨੀਆਂ ਥੋੜਾ ਨਾ ਬਰਦਾਸ਼ਤ ਕਰਦੀਆਂ ਨੇ। ਉਹ ਫੇਰ ਵੀ ਵਿਚਾਰੀ ਕਿੰਨੀ ਚੰਗੀ ਏ, ਸਾਰਾ ਕੰਮ ਘਰ ਦਾ ਕਰਦੀ ਏ, ਤੂੰ ਫੇਰ ਉਹਨੂੰ ਏਦਾਂ ਬੋਲਦਾ ਰਹਿੰਦਾ ਵਾ।
ਉਹ ਦੀਦੀ ਤੁਹਾਨੂੰ ਐਵੇਂ ਲੱਗਦਾ ਵਾ, ਚੰਗਾ ਭਲਾ।
ਐਵੇਂ ਐਵੇਂ ਕਿਵੇਂ ਲੱਗਦਾ? ਮੈਂ ਵੇਖਦੀ ਨਹੀਂ ਪਈ ਰਸੋਈ 'ਚ ਵੀ ਕਿੱਦਾਂ ਉਹਨੂੰ ਬੋਲ ਕੇ ਆਇਆ ਵਾ। ਫਿਰ ਕੀ ਹੋਇਆ ਜੇ ਮੈਂ ਥੋੜੇ ਭਾਂਡੇ ਧੋ ਦਿੱਤੇ ਸੀ ਉਹਦੇ ਨਾਲ ਤੇ?
ਦੀਦੀ ਤੁਹਾਨੂੰ ਐਵੇਂ ਲੱਗਦਾ ਵਾ, ਪੁੱਛੋ ਹੁਣ ਮੈਂ ਕਿੰਨਾ ਚੇਂਜ ਹੋ ਗਿਆ। ਮੈਂ ਤੇ ਸਮਝਾਉਣ ਦਿਆਂ ਉੱਥੇ ਵੀ ਇਹਨੂੰ,
ਹਾਂਜੀ ਦੀਦੀ, ਤੁਸੀਂ ਜ਼ਿਆਦਾ ਹੀ ਸੋਚਣ ਦੇ ਹੋ।
ਤੁਸੀਂ ਐਵੇਂ ਟੈਨਸ਼ਨ ਲੈਂਦੇ ਨੇ।
ਇਹਨਾਂ ਨੇ ਤਾਂ ਕੁਝ ਵੀ ਨਹੀਂ ਕਿਹਾ ਮੈਨੂੰ।
ਜ਼ਿਆਦਾ ਨਾ ਉਹਦੀ ਸਾਈਡ ਨਾ ਲੈ, ਮੈਨੂੰ ਸਭ ਪਤਾ ਹੈ ਇਹ ਕੀ ਕਰਦਾ ਹੈ।
ਛੱਡੋ ਦੀਦੀ, ਤੁਸੀਂ ਵੀ ਕਿਹੜੀਆਂ ਗੱਲਾਂ ਕਰਨ ਦੇ ਹੋ? ਇਹਨਾਂ ਦਾ ਸੁਭਾਅ ਕਾਫੀ ਚੇਂਜ ਹੋ ਗਿਆ ਅੱਗੇ ਨਾਲੋਂ।
ਦੇਖੋ, ਹਜੇ ਵੀ ਕਿੰਨੀ ਚੰਗੀ ਹੈ, ਤੇਰੀਆਂ ਸਿਫਤਾਂ ਕਰਦੀ ਪਈ ਹੈ। ਤੂੰ ਫੇਰ ਉਹਨੂੰ ਵਿਚਾਰੀ ਨੂੰ ਬੋਲਦਾ ਰਹਿੰਦਾ। ਥੋੜਾ ਨਾ ਆਪਣਾ ਹੁਣ ਸੁਭਾਅ ਚੇਂਜ ਕਰ ਲੈ। ਵੇਖ, ਮੈਂ ਹਰ ਹਫਤੇ ਆਨੀ ਆ, ਉਹ ਵਿਚਾਰੀ ਚਾਹ ਪਾਣੀ ਸਾਰਾ ਅਰੇਂਜਮੈਂਟ ਕਰਦੀ ਹੈ, ਰਸੋਈ 'ਚ ਲੱਗੀ ਰਹਿੰਦੀ ਹੈ। ਤੂੰ ਫੇਰ ਉਹਨੂੰ ਵਿਚਾਰੀ ਨੂੰ ਬੋਲਦਾ ਰਹਿੰਦਾ। ਹੋਰ ਉਹ ਤੇਰੇ ਵਾਸਤੇ ਕੀ ਕਰੇ? ਜਦੋਂ ਦਾ ਤੁਹਾਡਾ ਵਿਆਹ ਹੋਇਆ, ਉਹਨੇ ਸਾਰਾ ਘਰ ਸਾਂਭਿਆ ਹੋਇਆ। ਵੇਖ, ਮੈਂ ਵੀ ਆਨੀ ਆ, ਹਫਤੇ ਬਾਅਦ ਆਵਾਂ, ਜਦੋਂ ਮਰਜ਼ੀ ਆਵਾਂ, ਚਾਹ ਪਾਣੀ ਪੁੱਛਦੀ ਹੈ ਅਗਲੀ ਮੈਨੂੰ, ਤਾਂ ਕੋਈ ਵੀ ਪ੍ਰਾਹੁਣਾ ਆ ਜਾਏ ਘਰ, ਸਾਰਿਆਂ ਨੂੰ ਪੁੱਛਦੀ, ਹੋਰ ਤੈਨੂੰ ਕੀ ਚਾਹੀਦਾ ਉਹਦੇ ਕੋਲੋਂ? ਫਿਰ ਵੀ ਤੂੰ ਇਹਨੂੰ ਉਹਨੂੰ ਬੋਲ ਦਿੰਦਾ।
ਨਹੀਂ ਨਹੀਂ ਦੀਦੀ, ਏਦਾਂ ਦੀ ਕੋਈ ਗੱਲ ਨਹੀਂ ਹੈਗੀ ਸਾਡੇ 'ਚ, ਸਾਰਾ ਕੁਝ ਸਹੀ ਚੱਲਦਾ ਪਿਆ। ਤੁਸੀਂ ਐਵੇਂ ਜ਼ਿਆਦਾ ਟੈਨਸ਼ਨ ਲੈਂਦੇ ਹੋ।
ਜੀ ਤੁਸੀਂ ਸਹੀ ਕਹਿੰਦੇ ਜੀ, ਸੱਚੀ ਮੈਂ ਨਾਲ ਰੂਡਲੀ ਬਿਹੇਵ ਕਰਦਾ। ਮੇਰੇ ਅੱਗੇ ਬੋਲਦੀ ਵੀ ਨਹੀਂ ਹੈ, ਸਾਰਾ ਕੰਮ ਟਾਈਮ ਸਿਰ ਕਰਦੀ ਹੈ। ਮੇਰੀ ਨਿੱਕੀ ਨਿੱਕੀ ਜ਼ਰੂਰਤ ਦਾ ਇਹਨੂੰ ਪਤਾ ਵਾ, ਮੇਰੀ ਕਿਹੜੀ ਚੀਜ਼ ਕਿੱਥੇ ਆ। ਮੈਂ ਨਹੀਂ ਕਦੀ ਫੜੀ। ਮੇਰੇ ਜਾਣ ਤੋਂ ਪਹਿਲਾਂ ਇਹਨੇ ਸਾਰਾ ਕੁਝ ਤਿਆਰ ਕਰ ਦਿੰਦੀ ਹੈ, ਟਿਫਨ ਵਗੈਰਾ, ਮੇਰਾ ਬੈਗ, ਮੇਰਾ ਲੈਪਟਾਪ, ਮੇਰੇ ਆਂਦਿਆਂ ਨੂੰ ਸਭ ਕੁਝ ਰੈਡੀ ਹੁੰਦਾ ਵਾ। ਕੋਈ ਵੀ ਘਰ 'ਚ ਮੇਰਾ ਯਾਰ ਦੋਸਤ ਆਵੇ, ਕਿਸੇ ਨੇ ਮੈਨੂੰ ਕਦੀ ਲਾਂਭਾ ਨਹੀਂ ਦਿੱਤਾ। ਉਲਟਾ ਉਹ ਤਾਰੀਫ ਕਰਦੇ ਆ ਕਿ ਯਾਰ ਤੇਰੀ ਵਾਈਫ ਬਹੁਤ ਵਧੀਆ। ਪਰ ਫੇਰ ਵੀ ਪਤਾ ਨਹੀਂ ਮੈਨੂੰ।
ਤੇ ਫੇਰ ਕੀ ਹੋ ਜਾਂਦਾ? ਫੇਰ ਕਿਉਂ ਬੋਲਣ ਲੱਗ ਜਾਂਦਾ ਉਹਨੂੰ?
ਉਹੀ ਨਾ ਮੇਰੀ ਬਚਪਨ ਦੀ ਆਦਤ ਨਾ।
ਹੁਣ ਆਦਤ ਸੁਧਾਰੋ ਨਾ। ਹੁਣ ਵਿਆਹ ਹੋ ਗਿਆ, ਹੁਣ ਬਗਾਨੀ ਧੀ ਆਈ ਹੈ ਘਰ। ਹੁਣ ਹਰ ਵਾਰੀ ਅਸੀਂ ਥੋੜ੍ਹਾ ਨਾ ਆ ਕੇ ਸਮਝਾਉਣਾ ਤੁਹਾਨੂੰ।
ਗਲਤੀ ਹੋ ਗਈ ਦੀਦੀ, ਸੋਰੀ ਸਿੰਮੀ, ਤੇਰੇ ਨਾਲ ਮੈਂ ਬਹੁਤ ਗਲਤ ਕਰਦਾ ਰਿਹਾ।
ਕੋਈ ਗੱਲ ਨਹੀਂ, ਮੈਨੂੰ ਤਾਂ ਪਹਿਲਾਂ ਵੀ ਕੋਈ ਇਸ਼ੂ ਨਹੀਂ ਸੀਗਾ। ਤੁਹਾਡਾ ਸੁਭਾਅ ਹੀ ਹੁਣ ਏਦਾਂ ਦਾ ਵਾ, ਮੈਂ ਤਾਂ ਤੁਹਾਨੂੰ ਏਦਾਂ ਹੀ ਐਕਸੈਪਟ ਕਰ ਲਿਆ ਵਾ।
ਨਹੀਂ, ਹੁਣ ਮੈਂ ਆਪਣਾ ਸੁਭਾਅ ਚੇਂਜ ਕਰ ਲੈਣਾ। ਹੁਣ ਮੈਂ ਤੇਰੇ ਨਾਲ ਕਦੀ ਵੀ ਨਹੀਂ ਇੱਦਾਂ ਬੋਲਿਆ ਕਰੂੰਗਾ, ਹਮੇਸ਼ਾ ਪਿਆਰ ਨਾਲ ਹੀ ਬੋਲਿਆ ਕਰੂੰਗਾ। ਠੀਕ ਆ ਦੀਦੀ, ਅੱਗੇ ਤੋਂ ਤੁਹਾਨੂੰ ਇਹੋ ਜਿਹਾ ਲਾਂਭਾ ਨਹੀਂ ਮਿਲੂਗਾ।
ਹਾਂ।
ਹਾਂਜੀ ਦੀਦੀ, ਹੁਣ ਤੁਸੀਂ ਟੈਨਸ਼ਨ ਨਾ ਲਿਓ।
ਹਾਂ, ਹੁਣ ਤੁਸੀਂ ਦੋਨੋਂ ਐਵੇਂ ਪਿਆਰ ਨਾਲ ਰਿਹਾ ਕਰੋ, ਮੈਨੂੰ ਵੀ ਖੁਸ਼ੀ ਹੁੰਦੀ ਏ। ਨਾਲ ਹੁਣ ਜੇ ਤੂੰ ਦੁਬਾਰਾ ਲੜਿਆ ਨਾ ਕੁੜੀ ਨਾਲ, ਮੈਂ ਨਹੀਂ ਆਉਣਾ ਕਰਨਾ ਫਿਰ ਆਪਣੇ ਇੱਧਰ।
ਨਹੀਂ ਦੀਦੀ, ਸਵਾਲ ਹੀ ਨਹੀਂ ਪੈਦਾ ਹੁੰਦਾ। ਹੁਣ ਤੇ ਮੈਂ ਸਮਝਦਾਰ ਹੋ ਗਿਆ ਕਿ ਨਹੀਂ? ਹੁਣ ਅਸੀਂ ਦੀਦੀ ਸਮਝਦਾਰ ਹੋ ਗਏ। ਨਹੀਂ, ਮੈਂ ਸਮਝਦਾਰ ਹੋ ਗਿਆ।
ਹਮ,
ਚਲੋ ਹੁਣ ਤੁਸੀਂ ਤਿਆਰ ਹੋ ਤੇ ਆਪਾਂ ਘੁੰਮ ਕੇ ਆਉਂਦੇ ਹਾਂ।
ਹਾਂਜੀ।
ਹਾਂ।
ਨਾਲੇ ਤੁਹਾਨੂੰ ਅੱਜ ਡੋਸਾ, ਪੀਜ਼ਾ, ਬਰਗਰ, ਜੋ ਵੀ ਫਾਸਟ ਫੂਡ ਕਹੋਗੇ ਨਾ, ਉਹੀ ਖਵਾਉਣਾ ਵਾ।
ਜੋ ਤੁਸੀਂ ਕਹੋਗੇ ਉਹੀ ਖਾਵਾਂਗੇ।
ਨਾ ਨਾ, ਇੰਨਾ ਕੁਛ ਨਹੀਂ ਖਾਣਾ ਮੈਂ, ਅੱਗੇ ਵੇਖ ਕਿੰਨੀ ਮੋਟੀ ਆ।
ਇੱਕ ਦਿਨ ਨਾਲ ਨਹੀਂ ਤੁਸੀਂ ਮੋਟੇ ਹੋ ਚੱਲੇ। ਅੱਜ ਮੈਂ ਤੁਹਾਨੂੰ ਮੈਂ ਵੀ ਨਹੀਂ ਕੁਛ ਕਹਿਣਾ, ਜਿੰਨਾ ਮਰਜ਼ੀ ਫਾਸਟ ਫੂਡ ਖਾਓ, ਮੇਰੇ ਵੱਲੋਂ ਤੁਹਾਨੂੰ ਅੱਜ ਛੁੱਟੀ।
ਚੱਲ ਠੀਕ ਹੈ,
ਚਲੋ।
ਚਲੋ ਹੁਣ ਆਪਾਂ ਚੱਲੀਏ।
ਚਲੋ।
ਉੱਠ ਜਾਓ ਤੁਸੀਂ ਵੀ।
ਆਹੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਜਿਹੜਾ ਤੁਸੀਂ ਸਾਡੀ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ ਤੇ ਆਉਣ ਵਾਲੀ ਵੀਡੀਓ ਨੂੰ ਵੀ ਇਦਾਂ ਹੀ ਪਿਆਰ ਦਿੰਦੇ ਰਹੋ, ਕਿਉਂਕਿ ਸਾਨੂੰ ਸਾਰਿਆਂ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਤੇ ਸਪੋਰਟ ਕਰਦੇ ਰਹੋ।
ਬਹੁਤ ਬਹੁਤ ਧੰਨਵਾਦ।
ਅੱਜ ਦੀ ਵੀਡੀਓ ਅਸੀਂ ਬਣਾਈ ਆ ਕਿ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ ਭੈਣਾਂ ਨੂੰ ਘਰ ਵਿੱਚ ਬਹੁਤ ਜ਼ਿਆਦਾ ਕੰਮ ਹੁੰਦਾ ਵਾ ਤੇ ਮੇਰੇ ਵਰਗੇ ਲੋਕ, ਜਿਵੇਂ ਮੈਂ ਕਰੈਕਟਰ 'ਚ ਤੁਹਾਨੂੰ ਦਿਖਾਇਆ ਵਾ ਕਿ ਆਪਣੀ ਮੇਲ ਈਗੋ ਰੱਖਦੇ ਆ ਤੇ ਆਪਣੀ ਵਾਈਫ ਨੂੰ ਬਹੁਤ ਜ਼ਿਆਦਾ ਤੰਗ ਕਰਦੇ, ਭੈਣ ਨੂੰ ਤੇ ਪਿਆਰ ਕਰਦੇ ਆ ਬਟ ਆਪਣੀ ਵਾਈਫ ਨੂੰ ਪਿਆਰ ਨਹੀਂ ਕਰਦੇ।
ਪਰ ਵਾਈਫ ਦੀ ਇੰਨੀ ਕੇਅਰ ਨਹੀਂ ਕਰਦੇ।
ਤੇ ਉਹਨਾਂ ਵੀਰਾਂ ਨੂੰ ਅਸੀਂ ਬੇਨਤੀ ਕਰਨੀ ਚਾਹੁੰਦੇ ਆ ਕਿ ਪਲੀਜ਼ ਯਾਰ, ਜੇ ਆਪਣੀ ਵਾਈਫ ਦਾ ਤੁਸੀਂ ਸਪੋਰਟ ਨਹੀਂ ਕਰ ਸਕਦੇ ਨਾ, ਤਾਂ ਉਹਨਾਂ ਨੂੰ ਟੌਰਚਰ ਨਾ ਕਰੋ। ਤੁਸੀਂ ਬਸ ਘਰ ਆਓ ਤੇ ਬਸ ਉਹਨਾਂ ਨੂੰ ਕੰਮ ਕਾਰ ਕਰਨ ਦਿਓ, ਇਦਾਂ ਤੰਗ ਨਾ ਕਰੋ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦਾ ਆਈਕਨ ਜ਼ਰੂਰ ਦਬਾ ਦਿਓ ਤਾਂ ਕਿ ਸਾਡੀ ਜਿਹੜੀ ਆਉਣ ਵਾਲੀ ਨੈਕਸਟ ਵੀਡੀਓ ਹੁੰਦੀ ਆ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ ਤੇ ਤੁਹਾਡੇ ਵਾਸਤੇ ਇਦਾਂ ਵਧੀਆ ਵਧੀਆ ਸੋਹਣੀਆਂ ਸੋਹਣੀਆਂ ਵੀਡੀਓ ਤੇ ਵਧੀਆ ਵਧੀਆ ਮੈਸੇਜ ਲੈ ਕੇ ਆਉਂਦੇ ਰਵਾਂਗੇ। ਤੁਸੀਂ ਬਸ ਦੱਬ ਕੇ ਸ਼ੇਅਰ, ਕਮੈਂਟ ਤੇ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡਾ ਕੰਮ ਤੁਹਾਨੂੰ ਕਿੱਦਾਂ ਦਾ ਲੱਗਦਾ ਹੈ। ਜੇ ਨਹੀਂ ਵੀ ਚੰਗਾ ਲੱਗਦਾ, ਜਿਹੜੀਆਂ ਸਾਡੀਆਂ ਗਲਤੀਆਂ ਸਾਨੂੰ ਜ਼ਰੂਰ ਦੱਸੋ, ਅਸੀਂ ਆਉਣ ਵਾਲੀਆਂ ਵੀਡੀਓ ਵਿੱਚ ਆਪਣੀਆਂ ਗਲਤੀਆਂ ਸੁਧਾਰ ਕੇ ਤੁਹਾਡੇ ਸਾਹਮਣੇ ਆਵਾਂਗੇ। ਖੁਸ਼ ਰਹੋ, ਆਬਾਦ ਰਹੋ, ਆਪਣੇ ਆਲੇ ਦੁਆਲੇ ਨੂੰ ਰੱਖੋ ਸਾਫ਼ ਸੁਥਰਾ, ਜਿੰਨਾ ਵੀ ਹੋ ਸਕੋ ਰੁੱਖ ਲਗਾਓ, ਰੁੱਖ ਲਗਾਓ, ਜੀਵਨ ਬਚਾਓ। ਸਤਿ ਸ਼੍ਰੀ ਅਕਾਲ।